ਭਈ ਤੈਨੂੰ ਬਾਹਰ ਨੀ ਲੰਘਣ ਦੇਣਾ ਹੈਗਾ, ਮੈਂ ਬਾਹਰ ਨਹੀਂ ਜਾ ਸਕਦੀ, ਅਮਰੀਕਾ ਨਹੀਂ ਜਾ ਸਕਦੀ, ਅਸੀਂ ਏਅਰਪੋਰਟ ਤੋਂ ਚੱਕ ਲਵਾਂਗੇ। ਏਦਾਂ ਦੀਆਂ ਗੱਲਾਂ ਕਹੀਆਂ ਸੀਗੀਆਂ, ਮੈਨੂੰ ਬਹੁਤ ਡਰ ਲੱਗਦਾ ਸੀਗਾ।
ਇੱਕ ਸੈਕਿੰਡ ਹੈ, ਪਿਰਥੀ ਤੁਹਾਨੂੰ ਕਹਿੰਦਾ ਕਿ ਅਸੀਂ ਤੁਹਾਨੂੰ ਅਮਰੀਕਾ ਜਾਣ ਨਹੀਂ ਦੇਵਾਂਗੇ, ਏਅਰਪੋਰਟ ਚੁੱਕ ਲਵਾਂਗੇ।
ਹਾਂਜੀ ਹਾਂਜੀ, ਏਅਰਪੋਰਟ ਤੋਂ ਚੱਕ ਲਵਾਂਗੇ, ਹਾਂਜੀ, ਏਦਾਂ ਕਿਹਾ ਸੀਗਾ ਇਹਨੇ।
ਇਹ ਕਦੋਂ ਗੱਲ ਕੀਤੀ ਹੈ ਇਹਨੇ ਹਰਾਮਜ਼ਾਦੇ ਨੇ?
ਇਹਨੇ ਉੱਥੇ ਇੰਡੀਆ 'ਚ ਪੰਚਾਇਤ 'ਚ ਕਹਿੰਦਾ ਸੀ ਅਸੀਂ ਕੁੜੀ ਲੰਘਣ ਨਹੀਂ ਦੇਣੀ ਹੈ।
ਤੇ ਉਹ ਸਾਰਿਆਂ ਨੂੰ ਕਹਿ ਦਿੰਦੀ ਆ ਮਰਵਾ ਦਿਆਂਗੇ, ਅਸੀਂ ਚੱਕ ਲਾਂਗੇ, ਅਸੀਂ ਏਅਰਪੋਰਟ ਤੋਂ ਚੁਕਾ ਦਿਆਂਗੇ। ਸੋ ਜਿਹੜੀਆਂ ਇਹ ਗੱਲਾਂ ਨੇ ਇਹ ਠੀਕ ਨਹੀਂ ਹੈਗੀਆਂ, ਜਿੱਦਾਂ ਹਨਾ ਵੀ ਇਹ ਜਾਂਦੇ ਆਉਂਦੇ ਆ ਇਕੱਲੇ ਕਈ ਵਾਰੀ ਹਨਾ, ਸੌ ਕੰਮ ਹੁੰਦਾ ਇਹਨਾਂ ਦਾ ਇੰਡੀਆ। ਸੋ ਇਹ ਬਿਲਕੁਲ ਗਲਤ ਆ ਜੀ।
ਮੈਂ ਕਿਹਾ ਜੀ ਇਹ ਅੱਧੀ ਰਾਤ ਨੂੰ ਜਾਣ, ਜਦੋਂ ਮਰਜ਼ੀ ਜਾਣ, ਔਰ ਇਹਨਾਂ ਵੱਲ ਅੱਖ ਚੁੱਕ ਕੇ ਨਹੀਂ ਵੇਖ ਸਕਦੀ ਇਹ ਗੁਰਵਿੰਦਰ ਕੌਰ ਬਦਮਾਸ਼ ਔਰਤ ਜਿਹੜੀ ਹੈ।
ਔਰ ਹਾਂਜੀ
ਔਰ ਇਹ ਇਹ ਜਨਾਨੀ ਨੇ ਔਰ ਅੱਠ ਪੰਦਰਾਂ ਸਾਲ ਤੋਂ ਜ਼ਮੀਨ ਦੇ ਪੈਸੇ ਖਾਦੇ ਆ।
ਹਾਂਜੀ ਹਾਂਜੀ।
ਔਰ ਇੱਕ ਤੁਹਾਡੇ ਭਰਾ ਨੇ ਦੋ ਵਿਆਹ ਕਰਾਉਣੇ ਪਏ, ਇੱਕ ਵਿਆਹ ਕਰਾਇਆ, ਇੱਕ ਮਹੀਨੇ ਬਾਅਦ ਹੀ ਡੈਥ ਹੋ ਜਾਂਦੀ ਤੇ ਦੁਬਾਰਾ ਉਸੇ ਘਰ ਵਿੱਚ ਉਹਨਾਂ ਦੇ ਚਾਰ ਧੀਆਂ ਨੇ, ਤਾਂ ਜਿਹੜੀ ਆ ਇੱਕ ਧੀ ਉਹ ਹੋਰ ਤੇ ਤੋਰ ਦਿੰਦੇ ਆ, ਤਾਂ ਉਹ ਵੀ ਕੁਝ ਸਾਲਾਂ ਬਾਅਦ ਦੋ ਬੱਚਿਆਂ ਨੂੰ ਜਨਮ ਦਿੰਦੀ ਹੈ ਤਾਂ ਉਹਦੀ ਵੀ ਡੈਥ ਹੋ ਜਾਂਦੀ ਹੈ।
ਹਾਂਜੀ
ਕਿਸਮਤ ਮਾੜੀ।
ਹਾਂ ਹਾਂਜੀ
ਤਾਂ ਜਦੋਂ ਕਿਸਮਤ ਮਾੜੀ ਹੋਵੇ ਤਾਂ ਦੋ ਬੱਚਿਆਂ ਨੂੰ ਜਨਮ ਦਿੱਤਾ ਹੋਵੇ ਤਾਂ ਜਿਹੜੀ ਨਾਨੀ ਆ ਉਹ ਫਟਾਫਟ ਦੋ ਬੱਚਿਆਂ ਨੂੰ ਸੰਸਕਾਰ ਵੀ ਨਹੀਂ ਹੁੰਦਾ ਤਾਂ ਆਪਣੇ ਘਰ ਲੈ ਜਾਂਦੀ ਹੈ।
ਹਾਂਜੀ ਹਾਂਜੀ
ਆਪਣੇ ਜਦੋਂ ਘਰ ਲੈ ਜਾਂਦੀ ਹੈ ਔਰ ਲੋਕਾਂ ਨੂੰ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਸਾਡੇ ਕੋਲ ਅੱਠ ਜ਼ਮੀਨ ਦੇ ਖੇਤ ਤਾਂ ਹੈਗੇ ਆ ਜੇ ਜੋ ਤੁਸੀਂ ਕੱਲ ਕਲੇਮ ਕੀਤਾ।
ਹਾਂਜੀ
ਤੇ ਜਿਹੜੀ ਇਹਨਾਂ ਦੀ ਦੋ ਭੈਣਾਂ ਤੁਹਾਡੇ ਘਰ ਹੋ ਗਈਆਂ, ਦੋਨਾਂ ਡੈਥ ਹੋ ਗਈ।
ਹਾਂਜੀ
ਤੀਜੀ ਭੈਣ ਤੁਹਾਡੇ ਅਮਰੀਕਾ ਵਿੱਚ ਹੈ, ਜਿਹਨੇ ਆਣ ਕੇ ਕਿਸੇ ਐਸੀ ਹੋਰ ਕਾਸਟ ਦੇ ਨਾਲ ਵਿਆਹ ਕਰਾ ਲਿਆ।
ਹਾਂਜੀ
ਹਾਂਜੀ, ਆ ਇਹ ਹੋ ਗਈ ਚੌਥੀ।
ਹਾਂਜੀ ਹਾਂਜੀ।
ਤੇ ਪੰਜਵੀਂ, ਚਾਰ ਭੈਣਾਂ ਪੰਜ,
ਅਹ ਪੰਜ ਭੈਣਾਂ ਆ।
ਤੇ ਪੰਜਵੀਂ ਇੰਗਲੈਂਡ ਦੇ ਵਿੱਚ ਹੈ।
ਪੰਜ, ਹਾਂਜੀ
ਤੇ ਇੱਕ ਚੌਥੀ ਆ ਜਿਹੜੀ ਡੈਣ ਹੈ, ਜਿਹੜੀ ਕਿ ਫਿਰਦੀ ਹੈ ਇੱਥੇ ਨਗਰ ਦੇ ਵਿੱਚ।
ਹਾਂਜੀ
ਅੱਛਾ, ਜਿਹੜੀ ਤੁਹਾਡੀ ਜ਼ਮੀਨ ਪੰਦਰਾਂ ਸਾਲ ਠੇਕਾ ਲੈਂਦੇ ਰਹੇ, ਖਾਂਦੇ ਰਹੇ, ਤੁਹਾਨੂੰ ਚਰੂੜ ਕੇ ਰੱਖ ਦਿੱਤਾ, ਤਾਂ ਜ਼ਮੀਨ ਜਿਹੜੀ ਹੈ ਪਿੰਡ ਦੇ ਲੋਕ, ਉਹਨਾਂ ਵਿੱਚੋਂ ਇੱਕ ਬੰਦੇ ਦਾ ਨਾਂ ਕੀ ਸੀ ਜਿਸ ਨੇ ਮਤਲਬ ਤੁਹਾਡੇ ਤੋਂ ਤੁਸੀਂ ਮਰਸੀ ਮੁਸ਼ਕਲ ਨਾਲ ਜ਼ਮੀਨ ਛਡਾਈ ਹੈ, ਉਹਦਾ ਨਾਂ ਰਵੀ ਹੈ।
ਹਾਂਜੀ ਹਾਂਜੀ ਹਾਂਜੀ, ਉਹਦਾ ਨਾਂ ਰਵੀ ਹੈ, ਹਾਂਜੀ।
ਅੱਛਾ, ਰਵੀ ਨੇ ਤੁਹਾਨੂੰ ਕਿੰਨਾ ਕੁ ਪਰੇਸ਼ਾਨ ਕੀਤਾ? ਕੱਲ ਜਦੋਂ ਫੋਨ ਕੀਤਾ ਕਹਿੰਦਾ ਜੀ ਮੈਂ ਤਾਂ ਵਿੱਚ ਹੈ ਹੀ ਨਹੀਂ ਸੀ, ਮੈਂ ਤਾਂ ਪੈਸੇ ਦਿੱਤੇ ਸੀ, ਪੈਸੇ ਲੈਣੇ। ਮੈਂ ਕਿਹਾ ਪੈਸੇ ਦਿੱਤੇ ਤੇ ਲੈਣੇ ਆ, ਤੁਸੀਂ ਉਹਨਾਂ ਤੋਂ ਲਓ, ਨਾ ਕਿ ਤੁਸੀਂ ਪਿੰਡ ਦੀ ਧੀ ਨੂੰ ਤੰਗ ਕਰੋ।
ਹਾਂਜੀ, ਮੈਂ ਦੋ ਵਾਰੀ ਉਹਨਾਂ ਦੇ ਘਰ ਪੰਚਾਇਤ ਲੈ ਕੇ ਗਈ ਆ ਤੇ ਅਮ, ਅਹ, ਇੱਕ ਵਾਰੀ ਜੁਲਾਈ ਚ, ਇੱਕ ਵਾਰੀ ਇਸ ਸਾਲ ਫਰਵਰੀ ਚ, ਵੀ ਜ਼ਮੀਨ ਛੱਡ ਦੇ।
ਇਹ ਗੱਲ ਛੱਡੋ, ਛੋਟੀ ਗੱਲ ਛੋਟੀ ਗੱਲ ਕਰੋ। ਮੇਰੇ ਕਹਿਣ ਦਾ ਭਾਵ ਹੈ ਕਿ ਰਵੀ ਨੇ ਕਸਰ ਨਹੀਂ ਛੱਡੀ ਤੁਹਾਨੂੰ ਜਲੀਲ ਕਰਨ ਦੇ ਵਿੱਚ।
ਹਾਂਜੀ
ਤਾਂ ਰਵੀ ਦਾ ਤੁਸੀਂ ਜਦ ਜ਼ਮੀਨ ਛੁਡਾ ਲਈ ਤਾਂ ਰਵੀ ਨੇ ਫਿਰ ਤੁਹਾਡੇ ਵਿਰੋਧ ਵਿੱਚ ਆਣ ਕੇ ਕੀ ਕੀਤਾ, ਤੁਹਾਡਾ ਕੀ ਨੁਕਸਾਨ ਕਰਨਾ ਚਾਹਿਆ?
ਹਾਂਜੀ ਹਾਂ ਉਹਨੇ ਜਿੰਦਾ ਨਹੀਂ ਖੋਲਿਆ ਹੈਗਾ ਜਿਹੜਾ ਉੱਥੇ ਮੋਟਰ ਵਾਲਾ ਸੀਗਾ।
ਉਹ ਜਿੰਦਾ ਨਹੀਂ ਸੀ ਖੋਲਦਾ।
ਹਾਂਜੀ
ਆਲਰੇਡੀ ਅਸੀਂ ਅੱਜ ਰਿਪੋਰਟ ਵਿੱਚ ਲਿਖਾ ਚੁੱਕੇ ਹਾਂ ਕਿ ਇਨ ਕੇਸ ਤੁਹਾਡੇ ਭਰਾ ਦੀ, ਭਤੀਜੇ ਦੀ ਮੌਤ ਹੁੰਦੀ ਆ, ਰਵੀ ਜ਼ਿੰਮੇਵਾਰ ਹੋਵੇਗਾ।
ਹਾਂਜੀ ਹਾਂਜੀ ਹਾਂਜੀ
ਔਰ ਇਹ ਜਿਹੜੀ ਡੈਣ ਆ ਇੱਕ ਤੁਹਾਡੇ ਪਿੰਡ ਵਿੱਚ ਸ਼ੀਂਬੇ ਦੇ ਘਰ ਵਿੱਚ ਗਈ ਹੋਈ ਕਮਲ ਜਿਹੜਾ ਵਿਅਕਤੀ ਆ, ਉਹ ਵੀ ਤੁਹਾਨੂੰ ਦਬਕੇ ਮਾਰਦਾ ਆ, ਜਿਹਦੀ ਵਾਈਫ ਬਣੀ ਹੋਈ ਆ।
ਹਾਂਜੀ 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 ਹਾਂਜੀ
ਤੇ ਇੱਕ ਬੰਦਾ ਆ ਕੋਈ ਪੁਲਿਸ ਵਾਲਾ ਜਿਹਦਾ ਪਿਰਥੀ ਹੈ, ਜਿਹੜਾ ਕਿ ਰਿਟਾਇਰਮੈਂਟ ਤੇ ਆ, ਉਹਦਾ ਨਾਂ ਅਸੀਂ ਪੁਲਿਸ ਨੂੰ ਦੇ ਚੁੱਕੇ ਆ।
ਹਾਂਜੀ
ਅਤੇ ਇੱਕ ਤੁਹਾਡੀ ਮਨਜੀਤ ਕੌਰ ਨਾਨੀ ਹੈ।
ਹਾਂਜੀ
ਤਾਂ ਕਿਹੜੇ ਹੋਰ ਦੋ ਬੰਦੇ ਜਿਹਨਾਂ ਨਾਂ ਦਿੱਤੇ ਆ?
ਹਾਂਜੀ
ਤੁਸੀਂ ਦੱਸੋ ਕਿ ਤੁਹਾਨੂੰ ਤੁਹਾਡੀ ਜ਼ਮੀਨ ਅੱਠ ਖੇਤ ਇਹਨਾਂ ਨੇ ਖਾ ਜਾਣੇ ਸੀਗੇ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਨੂੰ ਮਦਦ ਮਿਲੀ।
ਹਾਂਜੀ
ਅੱਜ ਤੁਹਾਡਾ ਦਿਨ ਕਿਹੋ ਜਿਹਾ ਬੀਤਿਆ?
ਹਾਂਜੀ।
ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਅਖੀਰ ਅੱਜ ਜੋ ਕੁਛ ਹੋਇਆ ਉਹਦੇ ਬਾਰੇ ਜਾਣਕਾਰੀ ਦਿਓ।
ਅੱਜ ਅਸੀਂ ਬਹੁਤ ਖੁਸ਼ ਹਾਂ, ਮੇਰੇ ਭਰਾ ਨੂੰ ਸਪੋਰਟ ਮਿਲੀ ਤੇ ਮੇਰਾ ਭਰਾ ਬਹੁਤ ਖੁਸ਼ ਆ। ਪਹਿਲਾਂ ਬਹੁਤ ਡਰਦਾ ਸੀਗਾ ਵੀ ਸਾਨੂੰ ਜ਼ਮੀਨ ਮਿਲਣੀ ਆ ਖਰੇ ਨਹੀਂ ਮਿਲਣੀ, ਮੇਰਾ ਮੁੰਡਾ ਨਾ ਲੈ ਜਾਣ ਇਹ। ਬਹੁਤ ਜ਼ਿਆਦਾ ਸੀਗਾ ਜਿੱਦਾਂ ਡਰਿਆ ਸੀਗਾ, ਮੈਂ ਵੀ ਡਰੀ ਹੋਈ ਸੀਗੀ। ਇਸ ਵੇਲੇ ਜਿੱਦਾਂ ਅਸੀਂ ਬਹੁਤ ਖੁਸ਼ ਹਾਂ ਭੈਣ ਭਰਾ, ਤੁਹਾਡਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਸਾਡੀ ਹੈਲਪ ਬਹੁਤ ਕੀਤੀ, ਬਹੁਤ ਜ਼ਿਆਦਾ ਹੈਲਪ ਕੀਤੀ ਤੁਸੀਂ। ਮੈਨੂੰ ਬਹੁਤ ਆਪਣੇ ਆਪ ਤੇ ਫੀਲ, ਮੈਂ ਗੁੱਡ ਫੀਲ ਕਰਦੀ ਹਾਂ। ਮੈਂ ਤਾਂ ਇੰਨੇ ਦਿਨਾਂ ਤੋਂ ਮੈਂ ਰੋਂਦੀ ਸੀ, ਬਹੁਤ ਰੋਂਦੀ ਸੀਗੀ, ਮੇਰਾ ਭਰਾ ਵੀ ਬਹੁਤ ਰੋਂਦਾ ਸੀਗਾ। ਹੁਣ ਅਸੀਂ ਬਹੁਤ ਖੁਸ਼ ਹਾਂ, ਤੁਸੀਂ ਸਾਡੀ ਹੈਲਪ ਕੀਤੀ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਬਹੁਤ ਬਹੁਤ ਤੁਹਾਡਾ thank you. ਤੁਸੀਂ ਸਾਡੀ ਇੰਨੀ ਹੈਲਪ ਕੀਤੀ। ਮੇਰਾ ਭਰਾ ਵੀ ਇੰਨਾ ਖੁਸ਼ ਹੈ, ਉਹਨੂੰ ਹੁਣ ਪਤਾ ਨਹੀਂ ਲੱਗਦਾ ਹੈਗਾ ਵੀ ਮੈਂ ਕੀ ਕਵਾਂ ਕਿੱਦਾਂ, ਜਿੱਦਾਂ ਹਨਾ ਮੇਰੇ ਨਾਲ ਗੱਲ ਕੀਤੀ ਉਹਨੇ, ਮੈਨੂੰ ਕਹਿੰਦਾ ਭੈਣ ਮੈਂ ਬਹੁਤ ਖੁਸ਼ ਹਾਂ, ਵੀ ਮੈਨੂੰ ਜਿੰਨਾ ਡਰ ਸੀਗਾ ਓਨਾ ਮੇਰੇ ਅੱਜ ਮੈਂ ਖੁਸ਼ ਹਾਂ। ਮੈਂ ਕਿਹਾ ਚਲੋ ਠੀਕ ਆ। ਹਾਂਜੀ ਭਾਜੀ, ਤੁਸੀਂ ਸਾਡੀ ਬਹੁਤ ਜ਼ਿਆਦਾ ਹੈਲਪ ਕੀਤੀ, ਬਹੁਤ ਜ਼ਿਆਦਾ, ਮੈਨੂੰ ਬਹੁਤ ਖੁਸ਼ੀ ਆ ਆਪਣੇ।
ਅੱਛਾ ਅਮਰਜੀਤ, ਤੁਹਾਨੂੰ ਮਤਲਬ ਤੁਹਾਡੇ ਅਗੇਂਸਟ ਪੁਲਿਸ ਨੂੰ ਕੰਪਲੇਂਟ ਦੇਣ ਦੇ ਵਿੱਚ ਰਵੀ ਨੇ ਕੋਈ ਕਸਰ ਨਹੀਂ ਛੱਡੀ, ਤੁਸੀਂ ਕਹਿੰਦੇ ਹੋ।
ਹਾਂਜੀ
ਰਵੀ ਤੇ ਇੱਕ ਪਿਰਥੀ, ਹੋਰ ਕੌਣ ਕੌਣ ਸੀਗੇ ਜਿਨ੍ਹਾਂ ਨੇ ਤੁਹਾਨੂੰ ਜਲੀਲ ਕੀਤਾ?
ਹਾਂਜੀ ਹਾਂਜੀ ਹਾਂਜੀ।
ਨਾਂ ਲਓ ਜਲਦੀ ਵਿੱਚ।
ਇਹ ਮੰਨਾ ਸੀਗਾ ਤੇ ਇੱਕ ਮਾਸੀ ਤੇ ਨਾਨੀ, ਇਹ ਸਾਰੇ ਜਣੇ।
ਨਾ ਨਾ ਮਾਸੀ ਨਾਲ ਨਾ ਲਾਓ, ਨਾ ਨਾ ਲਾਓ, ਨਾਲ ਗੱਲ ਕਰੋ। ਨਾਨੀ ਜਿਹੜੀ ਮਨਜੀਤ ਕੌਰ ਹੈ, ਜਿਹੜੀ ਤੁਹਾਡੇ ਭਰਾ ਦੀ ਸੱਸ ਹੈ।
ਹਾਂਜੀ ਹਾਂਜੀ, ਮਨਜੀਤ ਕੌਰ ਨਾਨੀ ਤੇ ਮਾਸੀ ਗੁਰਵਿੰਦਰ ਕੌਰ। ਤੇ ਸਟਾਰਟ ਰਵੀ ਨੇ ਕੀਤੀ ਸੀਗੀ ਪੁਲਿਸ ਲਿਆਉਣੀ ਸਾਡੇ ਤੇ।
ਅੱਛਾ, ਰਵੀ ਨੇ ਪੁਲਿਸ ਲਿਆਂਦੀ, ਕਿਹਦੇ ਆਸਰੇ, ਕਿਹਨੂੰ ਅਪਰੋਚ ਕੀਤਾ ਇਹਨੇ?
ਤੇ ਪਹਿਲਾਂ ਮੇਰੇ ਮਾਮਾ ਜੀ ਦੇ ਬੇਟੇ ਨੂੰ, ਮੇਰੇ ਮਾਮਾ ਜੀ ਦੇ ਬੇਟੇ ਨੇ ਵੀ ਜ਼ਮੀਨ ਵਾਹ ਲਈ ਸੀਗੀ, ਤਾਂ ਉਹਨੇ ਉਹਦੇ ਤੇ ਪੁਲਿਸ ਲੈਂਦੀ ਫਿਰ ਤੂੰ ਲੱਗਦਾ ਕੀ ਆ, ਵੀ ਤੈਨੂੰ ਕਿਹਨੇ ਕਿਹਾ ਆ ਜ਼ਮੀਨ ਵਾਹੁਣ ਨੂੰ।
ਇਹ ਰਵੀ ਕਹਿ ਰਿਹਾ ਬਦਮਾਸ਼।
ਹਾਂਜੀ, ਜਿੱਦਾਂ ਪੁਲਿਸ ਨੂੰ ਕਿਹਾ ਵੀ ਇਹ ਲੱਗਦਾ ਨੀ ਕੁਛ ਵੀ ਹੈਗਾ, ਨਾ ਕੁੜੀ ਲੱਗਦੀ ਆ ਕੁਛ, ਕੁੜੀ ਤਾਂ ਕੁਛ ਲੱਗਦੀ ਨੀ ਹੈਗੀ, ਉਹ ਕਿੱਦਾਂ ਜ਼ਮੀਨ ਵਾਹੁਣ ਨੂੰ ਕਹਿ ਦੂਗੀ, ਏਦਾਂ ਕਿਹਾ ਸੀ ਇਹਨੇ।
ਅੱਛਾ, ਨਾਲ ਇੱਕ ਪਿਰਥੀ ਨੂੰ ਕਿਹਨੇ ਅਪਰੋਚ ਕੀਤੀ, ਜਿਹੜਾ ਕਿ ਇੱਕ ਪੁਲਿਸ ਦੇ ਵਿੱਚ ਬਦਨਾਮ ਵਿਅਕਤੀ ਹੈ, ਔਰ ਅਸੀਂ ਉਹਦੇ ਦੁਆਲੇ ਵੀ ਅਸੀਂ ਇੱਕ ਪਰਚਾ ਦਰਜ ਕਰਾ ਰਹੇ ਹਾਂ।
ਹਾਂਜੀ ਹਾਂਜੀ, ਮਨਜੀਤ ਕੌਰ ਨਾਨੀ ਤੇ ਮਾਸੀ ਗੁਰਵਿੰਦਰ ਕੌਰ ਨੇ ਉਹ ਨਾਲ ਲੈ ਕੇ ਆਈਆਂ ਸੀਗੀਆਂ, ਤੇ ਉਹ ਕਹਿੰਦਾ ਸੀ ਭੂਆ ਤਾਂ ਲੱਗਦੀ ਨੀ ਕੁਛ ਹੈਗੀ, ਭੂਆ ਮੁੰਡੇ ਨੂੰ ਲੈ ਕੇ ਵੀ ਨਹੀਂ ਜਾ ਸਕਦੀ, ਇਹ ਇਹਦੇ ਹੱਥ ਵੱਸ ਕੁਛ ਨਹੀਂ ਹੈਗਾ, ਏਦਾਂ ਬਹੁਤ ਕਹਿੰਦਾ ਸੀ।
ਇਹ ਗੱਲ ਕਿਹਨੇ ਕੀਤੀ ਆ? ਇਹ ਇਹ ਪ੍ਰਿਥੀ ਨੇ ਕੀਤੀ, ਜਿਹੜਾ ਫਿਲੌਰ ਦੇ ਵਿੱਚ ਪੁਲਿਸ ਮੁਲਾਜ਼ਮ ਰਿਹਾ ਆ, ਕਿਲੇ ਦੇ ਵਿੱਚ ਸੀਗਾ।
ਹਾਂਜੀ ਹਾਂਜੀ, ਪਿਰਤੀ ਪਿਰਤੀ ਨੇ ਕੀਤੀ ਸੀਗੀ।
ਆ ਮੈਂ ਚੈੱਕ ਕੀਤਾ ਕਿ ਮੇਰੇ ਨਾਲ ਡਿਊਟੀ ਕਰਦਾ ਵੀ ਰਿਹਾ ਤੇ ਮੈਂ ਇਹਦੀ ਕਾਫੀ ਖਿਚਾਈ ਵੀ ਕੀਤੀ ਹੈ।
ਹਾਂਜੀ ਹਾਂਜੀ, ਅੱਛਾ ਜੀ।
ਹਾਂ, ਉਸ ਤੋਂ ਬਾਅਦ ਹੁਣ ਤੁਸੀਂ ਹੁਣ ਤੁਸੀਂ ਜਦੋਂ ਸਵੇਰੇ ਸਾਡੇ ਸਟਾਫ ਨੇ, ਮੇਰੇ ਸਟਾਫ ਨੇ ਤੁਹਾਨੂੰ ਕਾਲ ਕੀਤਾ ਤਾਂ ਮੈਂ ਦੋ ਕਰਮਚਾਰੀ ਭੇਜੇ,
ਤੇ ਇਹਨੇ ਵੀ ਕਿਹਾ ਸੀ। ਹਾਂਜੀ ਹਾਂਜੀ।
ਠੀਕ ਹੈ ਜੀ?
ਤੇ ਹਾਂਜੀ, ਉਹ ਹਾਂਜੀ ਹਾਂ, ਉਹ ਨਾਲ ਗਏ ਆ ਮੇਰੇ ਬ੍ਰਦਰ ਦੇ, ਜਿੱਦਾਂ ਉਹਨੇ ਸਾਰਾ ਕੁਛ ਠੀਕ, ਜਿੱਦਾਂ ਤੁਸੀਂ ਸਾਰਾ ਕੁਛ ਠੀਕ ਕਰ ਦਿੱਤਾ ਆ, ਮੈਨੂੰ ਬਹੁਤ ਖੁਸ਼ੀ ਆ।
ਇਸ ਤਰ੍ਹਾਂ ਹੋਈ ਨਾ?
ਮੈਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਮੈਂ ਤੁਹਾਨੂੰ ਕਿੱਦਾਂ ਕਰਾਂ। ਇੱਕ ਮੈਂ ਨਾਈਟ ਸ਼ਿਫਟ ਲਾਈ ਕਰਕੇ ਮੇਰੇ ਹੋਰ ਤਰ੍ਹਾਂ ਹੋਈ ਆਵਾਜ਼ ਹਨਾ।
I understand ਕਿ ਤੁਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ ਕਿ ਜੋ ਅਸੀਂ ਕਹਿੰਦੇ ਹਾਂ ਉਹ ਕਰਦੇ ਹਾਂ, ਤਾਂ ਤੁਹਾਨੂੰ ਇਨਸਾਫ ਜਿਹੜਾ ਇੰਨੀ ਜਲਦੀ ਦਵਾਇਆ, ਜੋ ਕਿੰਨੇ ਸਾਲਾਂ ਤੋਂ ਤੁਸੀਂ ਰਿੜਕ ਰਹੇ ਸੀਗੇ।
ਤੇ ਹਾਂਜੀ ਹਾਂਜੀ
ਤੁਹਾਨੂੰ ਪੁਲਿਸ ਜਿਹੜੀ ਆ, ਛੋਟਾ ਮੁਲਾਜ਼ਮ ਇੱਕ ਸੇਠੀ ਨਾਂ ਦਾ, ਉਹਨੂੰ ਵੀ ਉਹਦੀ ਵੀ ਖਿਚਾਈ ਕੀਤੀ ਹੈ ਔਰ ਉਹ ਵੀ ਫੋਨ ਕਰਕੇ ਕਹਿੰਦਾ ਸੀਗਾ ਕਿ ਆਹ ਮੈਂ ਕਰ ਦਊਂ, ਪ੍ਰਿਥੀ ਵੀ ਕਹਿ ਆਹ ਕਰ ਦਊਂ, ਰਵੀ ਕਹਿੰਦਾ ਮੈਂ ਆਹ ਕਰ ਦਊਂ।
ਹਾਂਜੀ ਹਾਂਜੀ
ਜੋ ਮੈਂ ਰਵੀ ਨੂੰ ਪੁੱਛਿਆ, ਕਹਿੰਦਾ ਜੀ ਮੈਂ ਤਾਂ ਵਿੱਚ ਹੈ ਨਹੀਂਗਾ, ਮੇਰੇ ਤਾਂ ਮਾਮਲਾ ਜਿਹੜਾ ਆ ਉਹ ਲਿਆ ਹੋਇਆ ਆ ਪੰਜਾਹ ਹਜ਼ਾਰ ਇੱਕ, ਦੂਜਾ ਕਿੰਨਾ ਲਿਆ ਹੋਇਆ ਆ।
ਹਾਂਜੀ ਹੂੰ ਹਾਂਜੀ
ਮੈਂ ਕਿਹਾ ਇਹ ਸਾਰੀ ਨੌਨਸੈਂਸ ਗੱਲ ਜਦੋਂ ਮੈਂ ਕੀਤਾ ਤਾਂ ਮੇਰਾ ਫੋਨ ਨਹੀਂ ਚੁੱਕਿਆ ਦੁਬਾਰਾ ਮੁੜ ਕੇ। ਐਨੀਵੇ, ਅੱਜ ਅਸੀਂ ਨੋਟਿਸ ਦੇ ਚੁੱਕੇ ਆ, ਪੁਲਿਸ ਨੂੰ ਕੰਪਲੇਂਟ ਮੇਰਾ ਸਟਾਫ ਦੇ ਚੁੱਕਾ ਆਲਰੇਡੀ, ਮੈਂ ਇਨਫੋਰਮ ਕਰ ਚੁੱਕਾ ਲੋਕਲ ਪੁਲਿਸ ਨੂੰ ਕਿ ਜੇ ਕੁਝ ਹੋ ਜਾਂਦਾ, ਰਵੀ, ਪਿਰਥੀ, ਗੁਰਵਿੰਦਰ ਕੌਰ, ਮਨਜੀਤ ਕੌਰ ਔਰ ਮੰਨਾ ਜਿਨ੍ਹਾਂ ਵਿਆਹ ਕਰਾਇਆ, ਔਰ ਇਹ ਸਾਰੇ ਜ਼ਿੰਮੇਵਾਰ ਹੋਣਗੇ।
ਹਾਂਜੀ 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 ਹਾਂ।
ਤੇ ਤੁਸੀਂ ਖੁਸ਼ ਹੋ?
ਪਿਰਤੀ ਤਾਂ ਕਹਿੰਦਾ ਸੀ ਵੀ ਤੈਨੂੰ ਬਾਹਰ ਨਹੀਂ ਲੰਘਣ ਦੇਣਾ ਹੈਗਾ, ਮੈਂ ਬਾਹਰ ਨਹੀਂ ਜਾ ਸਕਦੀ, ਬਾਹਰ ਨਹੀਂ ਜਾ ਸਕਦੀ, ਅਸੀਂ ਏਅਰਪੋਰਟ ਤੋਂ ਚੱਕ ਲਵਾਂਗੇ, ਏਦਾਂ ਦੀਆਂ ਗੱਲਾਂ ਕਹੀਆਂ ਸੀਗੀਆਂ, ਮੈਨੂੰ ਬਹੁਤ ਡਰ ਲੱਗਦਾ ਸੀਗਾ।
ਇੱਕ ਸੈਕਿੰਡ ਹੈ, ਪਿਰਥੀ ਤੁਹਾਨੂੰ ਕਹਿੰਦਾ ਕਿ ਅਸੀਂ ਤੁਹਾਨੂੰ ਅਮਰੀਕਾ ਜਾਣ ਨਹੀਂ ਦੇਵਾਂਗੇ, ਏਅਰਪੋਰਟ ਚੁੱਕ ਲਵਾਂਗੇ।
ਹਾਂਜੀ ਹਾਂਜੀ, ਏਅਰਪੋਰਟ ਤੋਂ ਚੱਕ ਲਵਾਂਗੇ, ਹਾਂਜੀ, ਏਦਾਂ ਕਿਹਾ ਸੀਗਾ ਇਹਨੇ।
ਇਹ ਕਦੋਂ ਗੱਲ ਕੀਤੀ ਹੈ ਇਹਨੇ ਹਰਾਮਜ਼ਾਦੇ ਨੇ?
ਇਹਨੇ ਉੱਥੇ ਇੰਡੀਆ 'ਚ ਪੰਚਾਇਤ 'ਚ ਕਹਿੰਦਾ ਸੀ ਅਸੀਂ ਕੁੜੀ ਲੰਘਣ ਨਹੀਂ ਦੇਣੀ ਹੈਗੀ ਬਸ।
ਔਰ ਕਿ ਮੈਂ ਪਿਰਥੀ ਨੂੰ ਮੈਂ ਚੈਲੰਜ ਕਰਦਾ ਰੇਡੀਓ ਤੇ ਕਿ ਇਨ ਦੀ ਫਿਊਚਰ ਤੁਸੀਂ PUNJAB ਜਾਓਗੇ ਔਰ ਪਹਿਲਾਂ ਕੰਪਲੇਂਟ ਇਹਦੀ ਆਲਰੇਡੀ ਅਸੀਂ ਦੇ ਚੁੱਕੇ ਹਾਂ, ਔਰ ਕੋਈ ਵੀ ਨੁਕਸਾਨ ਹੋਵੇਗਾ ਤੇ ਇਹ ਜ਼ਿੰਮੇਵਾਰ ਹੋਵੇਗਾ ਪਿਰਥੀ।
ਹਾਂ ਅੱਛਾ
ਇਹ ਪੁਲਿਸ ਦੇ ਵਿੱਚ ਰਿਹਾ ਹੈ ਔਰ ਮੈਂ ਇਹਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਹਾਂ ਔਰ ਅਸੀਂ ਲੀਗਲੀ ਇਹਨੂੰ ਨੋਟਿਸ ਵੀ ਦੇ ਰਹੇ ਹਾਂ ਔਰ ਬਣਦੀ ਕਾਰਵਾਈ ਜਿਹੜੀ ਆ ਉਹ ਵੀ ਕੀਤੀ ਜਾਵੇਗੀ।
ਹਾਂਜੀ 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 ਹਾਂਜੀ
ਤਾਂ ਇਹ ਹੁਣ ਤੁਹਾਨੂੰ ਜੇ ਮੁੜ ਕੇ ਫੇਰ ਥ੍ਰੈਟ ਕੀਤਾ, ਪਹਿਲੀ ਗੱਲ ਤਾਂ ਇਹਦਾ ਮਤਲਬ ਕੀ ਹੈ?
ਹਾਂਜੀ
ਹੂਜ਼ ਹੀ? ਨਾਨੀ ਨਾ ਚੜਾਨੀ, ਸੱਦੀ ਨਾ ਬੁਲਾਈ, ਮੈਂ ਲਾੜੀ ਤਾਈ।
ਹਾਂਜੀ ਹਾਂਜੀ
ਤੇ ਇਹ ਇਹਦਾ ਮਤਲਬ ਕੀ ਹੈ? ਪੁਲਿਸ ਦੇ ਵਿੱਚ ਜੇ ਨੌਕਰੀ ਕਰਦਾ ਵੀ ਸੀ ਜਾਂ ਹੈ, ਹੂ ਕੇਅਰ?
ਹਾਂਜੀ
ਇਹਦੇ ਕੋਲ ਕੋਈ ਹੱਕ ਨਹੀਂ ਹੈ ਤੁਹਾਡੇ ਪਰਿਵਾਰ ਨੂੰ ਡਿਸਟਰਬ ਕਰਨ ਦਾ।
ਹਾਂਜੀ
ਪ੍ਰਤੀ ਜੇ ਤੇਰੀ ਜ਼ਰੂਰਤ ਹੈ ਤਾਂ ਮੈਨੂੰ ਕਾਲ ਕਰਨ ਦੀ ਕੋਸ਼ਿਸ਼ ਕਰ, ਮੇਰਾ ਨੰਬਰ ਹੈ ਔਰ WhatsApp ਤੇ ਨੰਬਰ ਕਾਲ ਚਾਰ ਸੈਂਤੀ ਸੱਤ ਸੌ ਇਕਹੱਤਰ ਤੇਰਾਂ ਤੇਰਾਂ।
ਹਾਂਜੀ ਹਾਂਜੀ ਹਾਂਜੀ
ਤਾਂ ਮੈਂ ਤੁਹਾਨੂੰ ਦੱਸਾਂਗਾ ਕਿ ਤੁਹਾਡੀ ਮੈਂ ਤਸਵੀਰ ਜਿਹੜੀ ਮੇਰੇ ਕੋਲ ਨਹੀਂ ਹੈ, ਮੈਂ ਟੈਲੀਕਾਸਟ ਕਰਨੀ ਸੀ ਕਿ ਤੁਸੀਂ ਲੋਕਾਂ ਨੂੰ ਡਰਾ ਰਹੇ ਹੋ, ਧਮਕਾ ਰਹੇ ਹੋ ਔਰ ਇੱਕ ਔਰਤ ਨੂੰ ਕਹਿ ਰਹੇ ਹੋ ਕਿ ਮੈਂ ਅਮਰੀਕਾ ਚੜ੍ਹਨ ਨਹੀਂ ਦਊਂਗਾ, ਮੈਂ ਏਅਰਪੋਰਟ ਤੇ ਪਿਕ ਕਰ ਲੂੰ। ਤੁਸੀਂ ਏਅਰਪੋਰਟ ਦੇ ਵਿੱਚ ਐਂਟਰ ਹੀ ਨਹੀਂ ਹੋ ਸਕਦਾ।
ਤੂੰ ਏਅਰਪੋਰਟ ਦੀ ਦਹਲੀਜ਼ ਤੇ ਆਪਣਾ ਪੈਰ ਨਹੀਂ ਰੱਖ ਸਕਦਾ।
ਹਾਂਜੀ।
ਪਿਰਥੀ, ਤੂੰ ਬੰਦੇ ਦਾ ਪੁੱਤ ਬਣ ਜਾ।
ਹਾਂਜੀ।
ਤੂੰ ਡਰਾ ਰਿਹਾ, ਧਮਕਾ ਰਿਹਾ ਐਨ ਆਰ I ਨੂੰ, ਤੈਨੂੰ ਸ਼ਰਮ ਚਾਹੀਦੀ ਹੈ।
ਹਾਂਜੀ। ਹਾਂਜੀ।
ਜੇ ਮੁੜ ਕੇ ਕੁਛ ਮੈਂ ਜ਼ਿੰਮੇਵਾਰ ਹੈ।
ਹਮ।
ਤੁਸੀਂ ਖੁਸ਼ ਹੋ? ਤੁਹਾਡਾ ਪਰਿਵਾਰ ਖੁਸ਼ ਵੀ ਹੈ?
ਹਾਂਜੀ, ਮੇਰਾ ਪਰਿਵਾਰ ਬਹੁਤ ਖੁਸ਼ ਆ, ਬਹੁਤ ਸਾਰੇ ਸਾਡੀ ਫੈਮਿਲੀ ਬਹੁਤ ਖੁਸ਼ ਆ, ਜਿੱਦਾਂ ਸਾਰੇ ਕਹਿੰਦੇ।
ਚਲੋ ਐਨੀਵੇ, ਤੁਸੀਂ ਹੁਣ ਖਿਆਲ ਰੱਖਣਾ ਆਪਣਾ। ਤੁਹਾਨੂੰ ਜਦੋਂ ਵੀ ਤੁਹਾਨੂੰ ਲੋੜ ਪਵੇ PUNJAB ਜਾਣ ਦੀ, PUNJAB ਜਾਣ ਤੋਂ ਪਹਿਲਾਂ ਤੁਸੀਂ ਮੈਨੂੰ ਇਨਫੋਰਮ ਕਰ ਦੇਣਾ ਔਰ ਤੁਹਾਨੂੰ ਹਰ ਪੱਖੋਂ ਸਿਕਿਉਰਿਟੀ ਦੀ ਲੋੜ ਪਵੇ ਤਾਂ ਪ੍ਰੋਵਾਈਡ ਕਰਾਈ ਜਾਵੇਗੀ ਔਰ ਤੁਹਾਨੂੰ ਡਰਨ ਦੀ ਲੋੜ ਨਹੀਂ।
ਹਾਂਜੀ। ਅੱਛਾ। ਹਾਂਜੀ। ਹਾਂਜੀ।
ਅਤੇ ਜੇ ਕੁਝ ਵੀ ਕੋਈ ਡੈਮੇਜ ਕਰੇਗਾ, ਮਾਸੀ ਜ਼ਿੰਮੇਵਾਰ ਹੋਵੇਗੀ, ਪਿਰਥੀ ਜ਼ਿੰਮੇਵਾਰ ਹੋਊਗਾ ਔਰ ਉਹ ਪੁਲਿਸ ਵਾਲਾ ਸੇਠੀ ਜ਼ਿੰਮੇਵਾਰ ਹੋਵੇਗਾ।
ਹਾਂਜੀ। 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 ਹਾਂਜੀ।
ਔਰ ਗੁਰਵਿੰਦਰ ਕੌਰ ਜਿਹੜੀ ਔਰਤ ਬਦਮਾਸ਼ ਬਣੀ ਹੋਈ ਹੈ, ਘਰ ਦੀ, ਤੁਹਾਡੇ ਘਰ ਦੇ ਅਤੇ ਜ਼ਮੀਨ ਦੇ ਉੱਪਰ ਅੱਖ ਰੱਖੀ ਬੈਠੀ ਹੈ।
ਹਾਂਜੀ। ਹਾਂਜੀ।
ਪਹਿਲਾ ਬੱਚਾ ਤੁਹਾਡਾ ਮਾਰ ਦਿੱਤਾ ਜਾਂ ਮਰਾ ਦਿੱਤਾ ਜ਼ਹਿਰ ਦੇ ਕੇ, ਟੀਕਾ ਲਾ ਕੇ, ਤੇ ਦੂਜੇ ਪਾਸੇ ਦੂਜਾ ਮੁੰਡਾ ਇਹ ਜ਼ਬਰਦਸਤੀ ਰੱਖਣਾ ਚਾਹੁੰਦੇ ਸੀ ਕਿ ਉੱਤੋਂ ਸਾਈਨ ਕਰਾ ਕੇ ਅਸੀਂ ਜ਼ਮੀਨ ਨਾ ਕਰਾ ਲਈਏ।
ਹਾਂਜੀ। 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 ਹਾਂ। ਹਾਂਜੀ।
ਇਹ ਸਾਰਾ ਕੁਝ ਨੂੰ ਭੁੱਲ ਜਾਣ।
ਹਾਂਜੀ।
ਸੋ ਬੜੀ ਮਿਹਰਬਾਨੀ। ਔਰ ਤੁਸੀਂ ਅੰਤ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਆਖਰ ਦੇ ਵਿੱਚ ਬੋਲੋ।
ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਆ, ਜਿਹਨੂੰ ਵੀ ਕਿਸੇ ਨੂੰ ਵੀ ਲੋੜ ਪਵੇ ਹਨਾ, BASSI ਭਾਜੀ ਨੇ ਸਾਡੀ ਤਿੰਨਾਂ ਦਿਨਾਂ ਦੇ ਵਿੱਚ, ਜਿਹੜੀ ਮੈਂ ਪੰਦਰਾਂ ਸਾਲ ਹੋ ਗਏ ਸੀ ਰੈਡਕ ਹੁੰਦੀ ਨੂੰ, ਉਹ ਸਾਡੀ ਤਿੰਨਾਂ ਚੌਂ ਦਿਨਾਂ ਦੇ ਵਿੱਚ ਸਾਰੀ ਪ੍ਰੋਬਲਮ ਸੋਲਵ ਕਰ ਦਿੱਤੀ ਆ। ਮੈਂ ਬਹੁਤ ਖੁਸ਼ ਆ ਤੇ ਸਾਰੇ ਹੈਲਪ ਲੈਣ ਦੀ ਕੋਸ਼ਿਸ਼ ਕਰਨ, ਜੇ ਕੋਈ ਪ੍ਰੋਬਲਮ ਪੈਂਦੀ ਕਿਸੇ ਨੂੰ ਵੀ, ਸਾਰੇ ਕੋਈ ਵੀ ਨਾ ਕੋਈ BASSI ਭਾਜੀ ਨੂੰ ਜ਼ਰੂਰ ਫੋਨ ਕਰਨ, ਫੋਨ ਕਰਕੇ ਸਾਰੀ ਆਪਣੀ ਗੱਲਬਾਤ ਦੱਸਣ ਤੇ ਸਾਰਾ ਫੈਸਲਾ ਤੁਹਾਡੇ ਹੱਕ 'ਚ ਹੋਊਗਾ, ਸੱਚ ਤੇ ਹੱਕ ਜ਼ਰੂਰ ਮਿਲੂਗਾ।
ਔਰ ਇਹ ਵੀ ਦੱਸੀਏ ਕਿ ਇਹਨਾਂ ਨੂੰ ਪੁਲਿਸ ਸਟੇਸ਼ਨ ਵੀ ਅਸੀਂ ਜਾਣ ਨਹੀਂ ਦਿੱਤਾ।
ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਪੁਲਿਸ ਵਾਲਿਆਂ ਨੂੰ ਅਸੀਂ ਔਰ ਬਾਹਰ ਮੰਗਾਇਆ ਕਿ ਇੱਥੇ ਆਣ ਕੇ ਸਟੇਟਮੈਂਟ ਲਾਓ।
ਨਹੀਂ ਪੁਲਿਸ, ਹਾਂ, ਹਾਂਜੀ।
ਇਹ ਸੱਚ ਹੈ ਨਾ?
ਹਾਂਜੀ ਹਾਂਜੀ, ਸੱਚ ਆ।
ਆਈ ਸੀ
ਪੁਲਿਸ ਥਾਣੇ ਨਹੀਂ ਮੇਰਾ ਬ੍ਰਦਰ ਗਿਆ, ਪੁਲਿਸ ਵਾਲੇ ਮੇਰੇ ਬ੍ਰਦਰ ਕੋਲ ਆਏ ਜਾਣੀ। ਹਾਂਜੀ, ਬਾਹਰ ਆਣ ਕੇ ਮਿਲੇ।
ਸੀ ਮੈਂ ਦੱਸ ਮੈਂ ਤਾਂ ਦੱਸਿਆ ਸੀ ਕਿ ਪੁਲਿਸ ਵਾਲੇ ਆਪ ਆਉਣਗੇ, ਸਟੇਟਮੈਂਟ ਲਿਖ ਕੇ ਜਾਣਗੇ, ਕਿਉਂਕਿ ਸਟਾਫ ਮੇਰਾ ਜਿਹੜਾ ਹੈ ਉਹ ਨਾਲ ਗਿਆ ਸੀ ਪੁਲਿਸ ਦਾ।
ਹਾਂਜੀ। ਹਾਂਜੀ।
ਐਨੀਵੇ, ਔਰ ਸਾਡੇ ਪਾਸ ਇੱਕ ਕਾਲਰ ਹੈ, ਕੁਝ ਕਹਿਣਾ ਚਾਹੁੰਦਾ ਹੋਣਾ।
ਹਾਂਜੀ। ਹਾਂਜੀ।
ਗੁਰਪ੍ਰੀਤ ਜੀ, ਇਹ ਕਾਲਰ ਜਿਹੜਾ ਰਿਲੇਟਡ ਟੂ ਇਸ ਇਸ਼ੂ। ਹਾਂਜੀ, ਨੰਬਰ ਇੱਕ ਕਾਲਰ, ਕੀ ਕਹਿਣਾ ਚਾਹੁੰਦੇ ਹੋ? ਨੰਬਰ ਇੱਕ, ਜੀ, ਤੁਸੀਂ ਲਾਈਨ ਤੇ ਸਰ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ BASSI ਸਾਹਿਬ ਜੀ।
ਜੀ ਜੀ ਸਰ, ਬੋਲੋ
ਹਾਂਜੀ ਸਰ ਜੀ, ਮੈਂ ਅਮਰੀਕਾ ਤੋਂ ਬੋਲਦਾ ਜੀ। ਆਪਣਾ ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਜੀ।
ਤੇ ਮੈਂ ਇਹਨਾਂ ਬਾਰੇ ਕਹਿਣਾ ਚਾਹੁੰਦਾ ਆ ਵੀ ਜਿੰਨੀ ਤੁਸੀਂ ਸਪੋਰਟ ਕੀਤੀ ਹੈ BASSI ਸਾਹਿਬ ਜੀ, ਉਹ ਬਹੁਤ ਬਹੁਤ ਉਹਦੇ ਲਈ ਤੁਹਾਡਾ ਧੰਨਵਾਦ ਜੀ। ਤੇ ਤੁਸੀਂ ਬਹੁਤ ਵੱਧ ਚੜ੍ਹ ਕੇ ਸਪੋਰਟ ਕੀਤੀ ਹੈ ਇਹਨਾਂ ਦੀ, ਹਨਾ। ਤਹਿ ਦਿਲੋਂ ਧੰਨਵਾਦ ਜੀ ਤੁਹਾਡਾ ਜਿਹੜਾ ਕੰਮ ਤੁਸੀਂ ਕੀਤਾ BASSI ਸਾਹਿਬ ਜੀ, ਹਨਾ। ਤੇ ਤੁਸੀਂ ਛਾਏ ਪਏ ਆ ਜੀ ਸਾਰੇ।
ਤੁਸੀਂ ਕਿ ਆਪਣੇ ਕਿਹੜਾ ਪਿੰਡ ਤੁਹਾਡਾ?
ਤੇ ਅਸੀਂ ਹਾਂਜੀ, ਅਮਰੀਕਾ ਅਮਰੀਕਾ ਤੋਂ ਬੋਲਦਾ ਜੀ, ਅਮਰੀਕਾ ਤੋਂ,
ਤੁਹਾਡਾ ਪਿੰਡ ਨਗਰ ਪਿੰਡ ਹੈ ਆਪ ਜੀ? ਨਹੀਂ, ਤੁਹਾਡੇ ਵਿੱਚ ਪਿੰਡ ਪੰਜਾਬ ਦੇ ਵਿੱਚ ਤੁਸੀਂ ਕਿਵੇਂ ਇਸ ਪਰਿਵਾਰ ਨੂੰ ਜਾਣਦੇ ਹੋ?
ਪ- ਪੰਜਾਬ ਤੋਂ, ਸਾਡਾ ਪਿੰਡ ਸ਼ੋਕਰਾ ਜੀ।
ਓ ਆਈ ਸੀ, ਸ਼ੁਕਰ ਹੈ ਤੁਸੀਂ ਜਾਣਦੇ ਹੋ ਸਾਰੇ ਇਸ ਕੇਸ ਨੂੰ।
ਹਾਂਜੀ ਹਾਂ ਹਾਂਜੀ ਹਾਂਜੀ ਮੇਰੇ ਭੂਆ ਜੀ ਆ ਇਹ, ਮੇਰੇ ਭੂਆ ਜੀ ਆ।
ਤੁਹਾਡੇ ਭੂਆ ਜੀ ਨੇ ਇਹ।
ਹਾਂਜੀ ਹਾਂਜੀ ਬਿਲਕੁਲ BASSI ਸਾਹਿਬ ਜੀ, ਜਿਹੜਾ ਕੰਮ ਤੁਸੀਂ ਕੀਤਾ ਜੀ, ਤੁਹਾਨੂੰ ਇਸ ਕੰਮ ਲਈ ਸਲੂਟ ਹੈ ਜੀ। ਬਹੁਤ ਵਧੀਆ ਅੱਛਾ ਕੰਮ ਕੀਤਾ ਜੀ, ਬਹੁਤ ਹੈਪੀ ਨੇ ਇਹ ਕੱਲ੍ਹ ਪਰਸੋਂ ਦੇ, ਤੇ ਗੱਲ ਹੁੰਦੀ ਸੀਗੀ ਰਾਤੀ ਵੀ, ਤੇ ਕਹਿੰਦੇ ਅਸੀਂ ਬਹੁਤ ਖੁਸ਼ ਨੇ ਜੋ BASSI ਸਾਹਿਬ ਨੇ ਕੰਮ ਕੀਤਾ। ਤੇ ਮੈਂ ਆਪ ਮੈਂ ਕਿਹਾ ਵੀ BASSI ਸਾਹਿਬ ਜੀ ਨੂੰ ਵਧਾਈਆਂ ਜ਼ਰੂਰ ਦਵਾਂਗਾ ਫੋਨ ਕਰਕੇ।
ਦੇਖੋ ਜੀ, ਅੱਠ ਏਕੜਾਂ ਤੇ ਜ਼ਮੀਨ ਤੇ ਅੱਖ ਰੱਖੀ ਬੈਠੀ ਸੀ, ਮੈਲੀ ਅੱਖ ਆ ਗੁਰਵਿੰਦਰ ਕੌਰ, ਇੱਕ ਐਸੀ ਬਦਮਾਸ਼ ਔਰਤ, ਨਾਲ ਇਹਦੀ ਨਾਨੀ ਲੜੀ ਹੋਈ ਸੀ ਤੇ ਨਾਲ ਇਹਨਾਂ ਨੇ ਇੱਕ ਪਿੰਡ ਦਾ ਬੰਦਾ, ਇੱਕ ਨਹੀਂ ਦੋ, ਇੱਕ ਰਵੀ ਨਾਂ ਦਾ ਬਦਮਾਸ਼ ਆਦਮੀ ਤੇ ਇੱਕ ਬਦਮਾਸ਼ ਕੋਈ ਪਿਰਥੀ ਨਾਂ ਦਾ ਜਿਹੜਾ ਕਿ ਪੁਲਿਸ ਵਿੱਚ ਕੰਮ ਕਰਦਾ ਰਿਹਾ ਹੈ, ਅਤੇ ਇੱਕ ਦੋ ਹੋਰ ਵਿਅਕਤੀ ਹਨ।
ਹਾਂਜੀ
ਸਾਰਿਆਂ ਦੇ ਅਸੀਂ ਨਾਂ ਦੇ ਚੁੱਕੇ ਹਾਂ ਪੁਲਿਸ ਨੂੰ ਕਿ ਜੇ ਕੁਝ ਹੁੰਦਾ ਆ ਤਾਂ ਇਹ ਜ਼ਿੰਮੇਵਾਰ ਹੋਣਗੇ ਇਨ ਦੀ ਫਿਊਚਰ।
ਬ- ਬਿਲਕੁਲ ਅ, BASSI ਸਾਹਿਬ ਜੀ, ਜਿਹੜੇ ਇਹਨਾਂ ਦੀ ਮਾਸੀ ਆ ਮ- ਨਿਆਣਿਆਂ ਦੀ ਗਿੰਦਰ ਕੌਰ, ਉਹ ਬਿਲਕੁਲ ਬਦਮਾਸ਼ ਬਣੀ ਹੋਈ ਫਿਰਦੀ ਆ, ਤੇ ਉਹ ਸਾਰਿਆਂ ਨੂੰ ਕਹਿ ਦਿੰਦੀ ਆ ਮਰਵਾ ਦਿਆਂਗੇ, ਅਸੀਂ ਚੱਕ ਲਾਂਗੇ, ਅਸੀਂ ਏਅਰਪੋਰਟ ਤੋਂ ਚੁਕਾ ਦਿਆਂਗੇ। ਸੋ ਜਿਹੜੀਆਂ ਇਹ ਅ, ਗੱਲਾਂ ਨੇ ਇਹ ਠੀਕ ਨਹੀਂ ਹੈਗੀਆਂ, ਜਿੱਦਾਂ ਹਨਾ ਵੀ ਇਹ ਜਾਂਦੇ ਆਉਂਦੇ ਆ ਇਕੱਲੇ ਕਈ ਵਾਰੀ ਹਨਾ, ਸੌ ਕੰਮ ਹੁੰਦਾ ਇਹਨਾਂ ਦਾ ਇੰਡੀਆ, ਸੋ ਇਹ ਬਿਲਕੁਲ ਗਲਤ ਆ ਜੀ।
ਮੈਂ ਕਿਹਾ ਜੀ ਇਹ ਅੱਧੀ ਰਾਤ ਨੂੰ ਜਾਣ, ਜਦੋਂ ਮਰਜ਼ੀ ਜਾਣ, ਔਰ ਇਹਨਾਂ ਵੱਲ ਅੱਖ ਚੁੱਕ ਕੇ ਨਹੀਂ ਵੇਖ ਸਕਦੀ ਇਹ ਗੁਰਵਿੰਦਰ ਕੌਰ ਬਦਮਾਸ਼ ਔਰਤ ਜਿਹੜੀ ਆ।
ਔਰ ਹਾਂਜੀ
ਔਰ ਇਹ ਇਹ ਜਨਾਨੀ ਨੇ ਔਰ ਅੱਠ ਪੰਦਰਾਂ ਸਾਲ ਤੋਂ ਜ਼ਮੀਨ ਦੇ ਪੈਸੇ ਖਾਦੇ ਆ, ਔਰ ਇੱਕ ਮੁੰਡੇ ਦੀ ਮੌਤ ਦਾ ਕਾਰਨ ਇਹ ਵੀ ਆ, ਤੇ ਇਹਦੇ ਨਾਲ ਕਿੰਨੇ ਵਿਆਹ ਕਰਾ ਕੇ ਜਿੱਥੇ ਨਿਆਣੇ ਜੰਮਦੀ ਉੱਥੇ ਛੱਡ ਆਉਂਦੀ ਆ।
ਹਾਂਜੀ ਹਾਂਜੀ ਜੀ
ਕਿਸੇ ਔਰਤ ਨੂੰ ਕਹਿਣਾ ਨਹੀਂ ਚਾਹੀਦਾ, ਆਮ ਸੌਰੀ ਕਿ ਮੈਂ ਦੁਖੀ ਇਸ ਚੀਜ਼ ਤੋਂ ਆ ਕਿ ਇੱਕ ਵਿਧਵਾ ਔਰਤ ਦੇ ਨਾਲ ਇਹਨਾਂ ਨੇ, ਮਾਂ ਨੇ ਔਰ ਇਸ ਧੀ ਨੇ ਅਤੇ ਹੋਰ ਪਿੰਡ ਦੇ ਲੋਕਾਂ ਦੇ ਨਾਲ ਰਲ ਕੇ ਜਿਹੜੇ ਜ਼ਮੀਨ ਵਾਹੁੰਦੇ ਸੀਗੇ, ਇਹਨੂੰ ਬਹੁਤ ਜ਼ਲੀਲ ਕੀਤਾ ਇਸ ਔਰਤ ਨੂੰ। ਇਹ ਔਰਤ ਸਾਡੀ ਭੈਣ ਜਿਹੜੀ ਆ, ਇਹ ਨਗਰ ਤੋਂ ਆ, ਜਿਹਦੇ ਘਰ ਵਾਲਾ ਨਹੀਂ, ਵਿਧਵਾ ਆ ਇਹ ਵਿਚਾਰੀ।
ਬਿਲਕੁਲ।
ਇਹ ਤਾਂ ਵਿਧਵਾ ਆ, ਤਾਂ ਇਹ ਦੂਜੇ ਪਾਸੇ ਵਿਧਵਾ ਨਹੀਂ ਹੈ, ਇਹ ਆਪਣੀ ਜਿਹੜੀ ਸ਼ੌਕ ਹੈ ਜ਼ਿੰਦਗੀ ਦੇ ਵਿੱਚ। ਇੱਕ ਵਿਆਹ ਕਰਾਇਆ, ਬੱਚਿਆਂ ਨੂੰ ਜਨਮ ਦਿੱਤਾ, ਉੱਥੇ ਛੱਡ ਆਈ, ਦੂਜਾ ਵਿਆਹ ਕਰਾਇਆ, ਬੱਚਿਆਂ ਨੂੰ ਜਨਮ ਦਿੱਤਾ, ਉੱਥੇ ਛੱਡ ਆਈ, ਤੀਜੇ ਤੇ ਚਲੇ ਗਈ, ਚੌਥੇ ਤੇ ਚਲੇ ਗਈ, ਆਪਣੀ ਮਰਜ਼ੀ ਦੇ ਨਾਲ ਜਾਂਦੀ ਆਉਂਦੀ ਆ, ਇਹਦੀ ਆਪਣੀ ਚੋਇਸ ਹੈ। ਪਰ ਦੁੱਖ ਇਸ ਚੀਜ਼ ਦਾ ਆ ਕਿ ਇਹ ਪੰਦਰਾਂ ਸਾਲ ਤੋਂ ਇਸ ਭੈਣ ਦੇ ਅੱਠ ਖੇਤਾਂ ਦਾ ਹਾਲਾ ਖਾ ਰਹੀ ਸੀ ਅਤੇ ਕਿੰਨੇ ਲੱਖ ਰੁਪਈਏ ਮੁੰਡੇ ਦੀ ਫੀਸ ਤੇ ਮੰਗਾਉਂਦੇ, ਜੇ ਨਾ ਦਿਓਗੇ ਤੁਸੀਂ ਜ਼ਮੀਨ ਜਿਹੜੀ ਆ ਅਸੀਂ ਵੇਚ ਦੇਵਾਂਗੇ।
ਹਾਂਜੀ
ਕੀ ਕਹਿ ਰਹੇ ਸੀ ਆਪਣੇ ਅਮਰਜੀਤ?
ਹਾਂਜੀ, ਕਹਿੰਦੇ ਸੀ ਕਿ ਜ਼ਮੀਨ ਸਾਡੇ ਨਾਂ ਲੱਗਣੀ ਚਾਹੀਦੀ ਆ, ਜੇ ਭੂਆ ਨੀ ਲੱਗਦੀ ਹੈਗੀ ਕੁਛ ਵੀ ਜ਼ਮੀਨ ਦੀ।
ਹਾਂਜੀ ਮੈਂ ਇਹੀ ਕਹਿ ਰਿਹਾ ਸੀਗਾ ਜੀ ਆਪਣੇ ਮੈਂ ਦੋ ਤੁਹਾਨੂੰ BASSI ਸਾਹਿਬ ਜੀ ਪਹਿਲਾਂ ਵੀ ਕਾਲ ਆਈ ਸੀ ਸ਼ਾਇਦ ਵੀ ਉਹ ਉਹਦੇ ਵਿੱਚ ਕਿਸੇ ਪਰਸਨ ਨੇ ਕਿਹਾ ਸੀਗਾ ਵੀ ਨਾਨੀ ਨੇ ਬਹੁਤ ਉਹਨੂੰ ਫੁੱਲਾਂ ਵਾਂਗ ਰੱਖਿਆ ਆ, ਬਿਲਕੁਲ ਵੀ ਕੁੱਟਿਆ ਮਾਰਿਆ ਨਹੀਂ।
ਜੀ
ਓਕੇ, ਜੇ ਜੇ ਨਾਨੀ ਇੰਨੀ ਚੰਗੀ ਹੁੰਦੀ, ਇਹ ਭੂਆ ਜੀ ਇੰਡੀਆ ਦੋ ਤੋਂ ਤਿੰਨ ਵਾਰ ਗਏ ਨੇ, ਇਹਨਾਂ ਨੇ ਇਹ ਮਿਲ ਕੇ ਵੀ ਆਏ ਨੇ ਲੜਕੇ ਨੂੰ, ਇਸ ਨੂੰ ਰਮਨ ਨੂੰ, ਤੇ ਇਹਨਾਂ ਨੇ ਸਪੈਸ਼ਲ ਨਾਨੀ ਨੂੰ ਕਿਹਾ ਵੀ ਆ ਵੀ ਚਲੋ ਤੁਸੀਂ ਲੈ ਕੇ ਆਇਓ, ਜਦੋਂ ਮੈਂ ਏਅਰਪੋਰਟ ਤੇ ਨੂੰ ਜਾਣਾ ਆ, ਆਫਿਸਲੀ ਸਾਰੇ ਰਿ- ਰਿਸ਼ਤੇਦਾਰ ਸੱਜਣ ਮਿੱਤਰ ਆਪਾਂ ਨੂੰ ਮਿਲਣ ਆਉਂਦੇ ਆ ਨਾ ਤੋਰਨ ਵਾਸਤੇ।
ਜੀ
ਉਹ ਤਿੰਨ ਟਾਈਮ ਗਏ ਨੇ, ਇਹ ਬਿਲਕੁਲ ਇੱਕ ਵਾਰ ਵੀ ਨਾਨੀ ਇਹਨਾਂ ਦੀ ਲੈ ਕੇ ਨਹੀਂ ਆਈ ਉਹਨਾਂ ਨੂੰ ਮਿਲਾਉਣ ਵਾਸਤੇ। ਜੇ ਉਹਨਾਂ ਦਾ ਮਨ ਸਾਫ਼ ਹੁੰਦਾ ਤੇ ਉਹ ਮਿਲਾ ਮਿਲਾਉਣ ਲਈ ਲੈ ਕੇ ਆਉਂਦੇ ਇਹਨਾਂ ਦੇ ਕੋਲ ਵੀ ਹਾਂ ਵੀ ਭਾਈ ਵੀ ਤੁਹਾਡਾ ਮੁੰਡਾ ਆ, ਭਾਈ ਤੁਹਾਡਾ ਦੋਹਤਾ ਆ, ਮੈਂ ਮੈਂ ਲੈ ਕੇ ਆਈ ਆ ਨਾਲ, ਬਿਲਕੁਲ ਉਹ ਫਿਰ ਅਸ- ਅਸੀਂ ਉਹਨੂੰ ਸਹੀ ਮੰਨਦੇ। ਪਰ ਇਹ ਦੋਨੇ ਰਲੀਆਂ ਨੇ, ਨਾਨੀ ਵੀ ਰਲੀ ਹੋਈ ਆ ਮਨਜੀਤ ਕੌਰ ਤੇ ਗੁਰਿੰਦਰ ਵੀ ਰਲੀ ਹੋਈ ਆ। ਮੈਂ ਇੱਥੇ ਬਿਲਕੁਲ ਵੀ BASSI ਸਾਹਿਬ ਜੀ ਦੁਨੀਆ ਭਰ ਦੇ ਲੋਕ ਸੁਣਦੇ ਆ, ਮੈਂ ਇੱਥੇ ਸ਼ਬਦ ਬਿਲਕੁਲ ਵੀ ਉਹ ਵਰਤਣਾ ਨਹੀਂ ਚਾਹੁੰਦਾ, ਪਰ ਇਹਨਾਂ ਨੇ ਜਿਹੜੀ ਹੁੰਦੀ ਆ ਨਾ ਵੀ ਇਹ ਲੰਡੇ ਰੁੱਚੇ ਵਾਲੀ ਚੀਜ਼ ਆ, ਉਹ ਬਿਲਕੁਲ ਟੱਪ ਚੁੱਕੀਆਂ, ਇਹ ਇਹ ਭੁੱਲ ਚੁੱਕੀਆਂ ਨੇ ਵੀ ਅਸੀਂ ਔਰਤਾਂ ਨੇ, ਇਹ ਬਿਲਕੁਲ ਭੁੱਲ ਚੁੱਕੀਆਂ ਬੀਬੀਆਂ ਦੋਨੇ ਜਾਣੀਆਂ, ਮਨਜੀਤ ਕੌਰ ਤੇ ਗੁਰਿੰਦਰ ਕੌਰ।
ਜੀ।
ਔਰ ਅਸੀਂ ਕਹਿੰਦੇ ਵੀ ਤੁਹਾਡਾ ਐਪਰੀਸ਼ੀਏਟ ਕਰਦੇ ਆ ਵੀ ਜਿਹੜਾ ਤੁਸੀਂ ਇਹਨਾਂ ਦੇ ਹਲਕੇ 'ਚ ਹੱਥ ਪਾ ਕੇ ਦੱਸਿਆ ਤੇ ਕਾਨੂੰਨ ਨਾਂ ਦੀ ਵੀ ਕੋਈ ਚੀਜ਼ ਹੁੰਦੀ ਆ।
ਅਸੀਂ ਕਾਨੂੰਨ ਦੇ ਮੁਤਾਬਕ ਮੈਂ ਇਹਨਾਂ ਨੂੰ ਕੀਤਾ ਕਿ ਮੈਂ ਪੁਲਿਸ ਨੂੰ ਕਹਿਤਾ ਕਿ ਇਹ ਪੁਲਿਸ ਸਟੇਸ਼ਨ ਨਹੀਂ ਆਉਣਗੇ, ਪੁਲਿਸ ਵਾਲੇ ਜਿਹੜੇ ਨੇ ਔਰ ਇੱਕ ਐਸੀ ਜਗ੍ਹਾ ਤੇ ਆਉਣਗੇ ਜਿੱਥੇ ਕਿ ਅਸੀਂ ਕੰਫਰਟੇਬਲ ਮਹਿਸੂਸ ਕਰਾਂਗੇ। ਔਰ ਪਹਿਲੀ ਗੱਲ ਤਾਂ ਪੁਲਿਸ ਨੂੰ ਬਿਆਨਾਂ ਦੀ ਲੋੜ ਹੀ ਨਹੀਂ ਸੀ। ਮੈਂ ਕਿਹਾ ਓਕੇ, ਜੇ ਲੋੜ ਵੀ ਤੁਸੀਂ ਮਹਿਸੂਸ ਕਰਦੇ ਹੋ ਆ ਫਿਰ ਵੀ ਅਸੀਂ ਰਿਸਪੈਕਟ ਕਰਦੇ ਤੁਹਾਡੀ ਸਰਵਿਸ ਦੀ, ਇੱਥੇ ਆਓ। ਮੈਂ ਆਪਣਾ ਸਟਾਫ ਪੁਲਿਸ ਦਾ ਭੇਜਿਆ ਔਰ ਪੁਲਿਸ ਦਾ ਸਟਾਫ ਉੱਥੇ ਗਿਆ ਔਰ ਪੁਲਿਸ ਵਾਲੇ ਆਏ। ਉੱਥੇ ਮੁਨਸ਼ੀ ਦੀ ਬਹੁਤ ਅੱਛੀ ਕਾਰਗੁਜ਼ਾਰੀ ਹੈ ਔਰ ਇੰਸਪੈਕਟਰ ਸਾਹਿਬ ਐਸਐਚਓ ਨੇ ਵੀ ਗੱਲ ਜਿਹੜੀ ਹੈ ਧਿਆਨ ਨਾਲ ਕੱਲੀ ਸੁਣੀ ਨਹੀਂ ਔਰ ਉਹਨਾਂ ਨੇ ਇਹ ਵੀ ਇੱਕ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਮੈਂ ਕਿ ਖਿਆਲ ਰੱਖਣਾ ਕਿ ਕਾਨੂੰਨ ਜਿਹੜਾ ਹੈ ਉਹ ਉੱਪਰ ਹੈ ਤਾਂ ਤੁਸੀਂ ਕਾਨੂੰਨ ਤੋਂ ਥੱਲੇ ਹੋ, ਤੇ ਤੁਸੀਂ ਕਾਨੂੰਨ ਦੇ ਰਖਵਾਲੇ ਹੋ।
ਜੀ।
ਤੁਸੀਂ ਕਾਨੂੰਨ ਦੇ ਧੱਜੀਆਂ ਉਡਾਓਗੇ ਤਾਂ ਤੁਸੀਂ ਕੋਈ ਵੀ ਵਿਅਕਤੀ ਤਾਂ ਉਹ ਜੇਲ੍ਹ ਜਾਣ ਲਈ ਤਿਆਰ ਹੋ ਜਾਵੇ। ਤਾਂ ਇੱਥੇ ਕੋਈ ਮਦਦ ਨਹੀਂ ਚਾਹੀਦੀ, ਇੱਥੇ ਇਨਸਾਫ ਚਾਹੀਦਾ ਆ। ਅਸੀਂ ਮਦਦ ਦੇ ਵਾਸਤੇ ਫੋਨ ਨਹੀਂ ਕੀਤਾ, ਅਸੀਂ ਇਨਸਾਫ ਲਈ ਕਾਲ ਕੀਤੀ ਹੈ। ਅਸੀਂ ਚਾਹੁੰਦੇ ਹਾਂ ਮਾਸੀ ਜਿਹੋ ਜਿਹੀ ਮਰਜ਼ੀ ਹੋਵੇ ਉਹਨੂੰ ਵੀ ਇਨਸਾਫ ਮਿਲਣਾ ਚਾਹੀਦਾ, ਨਾਨੀ ਜਿਹੋ ਜਿਹੀ ਮਰਜ਼ੀ ਹੋਵੇ ਉਹਨੂੰ ਵੀ ਇਨਸਾਫ ਮਿਲਣਾ ਚਾਹੀਦਾ। ਪਰ ਪੰਦਰਾਂ ਸਾਲਾਂ ਤੋਂ ਜ਼ਮੀਨ ਦਾ ਹਾਲਾਕਾਰ ਹੈ ਅਤੇ ਕਿੰਨਾ ਲੱਖ ਰੁਪਈਆ ਇਹਨਾਂ ਦੀ ਲਿਮਟ ਚੁੱਕ ਕੇ ਖਾ ਗਈ ਹੈ ਦੋਨੇ ਜਾਣੀਆਂ, ਨਾਨੀ ਤੇ ਮਾਸੀ। ਇਹ ਇੰਨੀਆਂ ਲੁੱਚੀਆਂ ਬਦਮਾਸ਼ ਔਰਤਾਂ ਹੈ, ਇਹ ਡਰਾਉਂਦੀਆਂ ਧਮਕਾਉਂਦੀਆਂ।
ਬਿਲਕੁਲ, ਹਾਂਜੀ ਹਾਂਜੀ
ਇੱਕ ਐਸਾ ਹਰਾਮਜ਼ਾਦਾ ਬੰਦਾ ਪ੍ਰਿਥੀ, ਉਹ ਡਰਾ ਰਿਹਾ ਕਿ ਜੇ ਤੂੰ ਮੈਂ ਤੈਨੂੰ ਏਅਰਪੋਰਟ ਤੇ ਜਾਣ ਨਹੀਂ ਦਊਂਗਾ। ਔਰ ਕਿਹੜੀ ਕਪੈਸਿਟੀ ਹੈ ਉਹਦੇ ਵਿੱਚ ਕਿ ਉਹ ਡਰਾ ਰਿਹਾ, ਧਮਕਾ ਰਿਹਾ ਇੱਕ ਵਿਧਵਾ ਔਰਤ ਨੂੰ ਕਿ ਤੈਨੂੰ ਜਾਣ ਨਹੀਂ ਦਊਂਗਾ। ਪ੍ਰਿਥੀ ਜੀ, ਮੇਰਾ ਨੰਬਰ ਨੋਟ ਕਰ ਲਓ, ਮੈਨੂੰ ਕਾਲ ਕਰ ਲਓ। ਤੁਹਾਡੇ ਤੇ ਅਸੀਂ ਪਰਚਾ ਦੇ ਰਹੇ ਹਾਂ ਕਿ ਤੁਸੀਂ ਇਹਨਾਂ ਲੋਕਾਂ ਨੂੰ ਥ੍ਰੈਟ ਕੀਤਾ ਆ।
ਕਾਨੂੰਨ ਤੁਹਾਨੂੰ ਥ੍ਰੈਟ ਕਰਨ ਦੀ ਆਗਿਆ ਨਹੀਂ ਦੇ ਰਿਹਾ।
ਇਹ ਤਾਂ ਏਦਾਂ ਜੀ ਪਿਰਥੀ।
ਤੁਸੀਂ ਪੁਲਿਸ ਹਾਂ ਤੁਸੀਂ ਪੁਲਿਸ ਵਿੱਚ ਜਾ ਕੇ ਵੀ, ਪੁਲਿਸ ਸਟੇਸ਼ਨ ਜਾ ਕੇ ਵੀ ਖੱਪ ਕਰਦੇ ਹੋ, ਤੁਹਾਡੇ ਕੋਲ ਕੋਈ ਹੱਕ ਨਹੀਂ ਗਾ ਕਿ ਪੁਲਿਸ ਡਿਪਾਰਟਮੈਂਟ ਨੂੰ ਇੰਟਰਵੀਨ ਕਰਨ ਦਾ।
ਹਾਂਜੀ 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 ਪਿਰਥੀ ਵਰਗੇ।
ਸੋ ਮੈਂ ਧੰਨਵਾਦ ਕਰਦਾ ਇੰਸਪੈਕਟਰ ਸਾਹਿਬ ਬਿਲਗੇ ਦਾ, ਖਾਸ ਕਰਕੇ ਮੁਨਸ਼ੀ ਦਾ ਅਤੇ ਬਾਕੀ ਜਿੰਨੇ ਵੀ ਸਟਾਫ ਹੈ ਜਿਨ੍ਹਾਂ ਨੇ ਕਾਨੂੰਨ ਮੁੱਖ ਰੱਖਦੇ ਹੋਏ ਇਹਨਾਂ ਨੂੰ ਰਿਲੀਫ ਦਿੱਤੀ, ਬੜੀ ਮਿਹਰਬਾਨੀ। ਆਪਣੇ ਕਾਲਰ, ਤੁਸੀਂ ਅਮਰੀਕਾ 'ਚ ਕਾਲ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਜਿਹੜੇ ਨਗਰ ਦੇ ਲੋਕ ਨੇ, ਪਿੰਡ ਨਗਰ, ਉਂਝ ਆਪਾਂ ਨਗਰ ਕਹਿੰਦੇ ਆ, ਸੋ ਪਿੰਡ, ਤੁਹਾਡੇ ਪਿੰਡ ਦਾ ਨਾਮ ਵੀ ਨਗਰ ਆ। ਸੋ ਕੀ
ਹਾਂਜੀ
ਹਾਂਜੀ ਹਾਂਜੀ
ਤੁਹਾਡੇ ਪਿੰਡ ਦੇ ਵਿੱਚ ਕੀ ਚਰਚਾ ਕੀ ਹੈ ਵੈਸੇ? Tell me true. ਹਾਂਜੀ ਹਾਂਜੀ ਕਾਲਰ, ਇਹਨਾਂ ਦੇ ਪਿੰਡ ਦੇ ਵਿੱਚ ਚਰਚਾ ਕੀ ਹੈ?
ਹਾਂ ਹਾਂਜੀ, ਚਰਚਾ BASSI ਸਾਹਿਬ ਜੀ ਇਹੀ ਆ ਵੀ ਇਹ ਜਿਹੜੀ ਅਮਰਜੀਤ ਕੌਰ ਆ ਸਾਡੀ ਭੂਆ ਜੀ ਲੱਗਦੇ ਨੇ, ਵੀ ਇਹਨਾਂ ਨਾਲ ਧੱਕਾ ਹੋ ਰਿਹਾ ਆ। ਉਹ ਦੇਖੋ ਪਰੇਸ਼ਾਨ ਹੋ ਕੇ ਬਾਰ-ਬਾਰ ਇੰਡੀਆ ਆ ਰਹੇ ਆ ਹਨਾ। ਇੱਕ ਤਾਂ ਇੱਥੇ ਤਿੰਨ ਨਿਆਣੇ ਆ, ਉਹਨਾਂ ਨੂੰ ਉਹਨਾਂ ਦੀ ਟੇਕ ਕੇਅਰ ਇਕੱਲੇ ਕਰਦੇ ਆ ਹਨਾ। ਸੋ ਇਸ ਕਰਕੇ ਜਿਹੜਾ ਸਾਰਾ ਪਿੰਡ ਆ ਉਹ ਇਹੀ ਮੰਗ ਕਰਦਾ ਹੈ ਜੀ ਇਹ ਇਹਨਾਂ ਦੇ ਨਾਲ ਖੜਿਆ ਜਾਵੇ ਤੇ ਇਹਨਾਂ ਨੂੰ ਇਹ ਇੱਕ ਠੋਕ ਕੇ ਇਨਸਾਫ ਦਵਾਇਆ ਜਾਵੇ। ਬਿਲਕੁਲ ਧੱਕਾ ਹੋ ਰਿਹਾ ਹੈ ਜੀ। ਜਿਹੜੀਆਂ ਦੋਨੇ ਹੀ ਉਹ ਜਨਾਨੀਆਂ ਆ ਹਨਾ, ਉਹਨਾਂ ਨੂੰ ਲੰਡੀਆਂ ਲੁੱਚੀਆਂ ਕਹਿ ਲਓ, ਗਿੰਦਰ ਕੌਰ ਤੇ ਮਨਜੀਤ ਕੌਰ ਹਨਾ, ਤੇ ਇਹਦੇ ਵਿੱਚ ਵੀ ਕੋਈ ਸ਼ਰਮ ਨਹੀਂ। ਤੇ ਉਹ ਅੱਤ ਚੱਕੀ ਪਈ ਆ ਉਹਨਾਂ ਨੇ ਸਿਰੇ ਦੀ ਜੀ, ਸਿਰੇ ਦੀ ਮਿੱਟੀ ਪਲੀਤ ਕੀਤੀ ਪਈ ਆ ਪੱਟ ਪੱਟ ਕੇ ਜੀ। ਪਤਾ ਨਹੀਂ ਬਾਅਦ ਚੋਂ ਪਿੱਠ ਪਿੱਛੇ ਵੀ ਕੀ ਕੁਛ ਉਹ ਕਰਦੀਆਂ ਫਿਰਦੀਆਂ ਆ, ਸਾਨੂੰ ਨਹੀਂ ਪਤਾ। ਔਰ ਜਿਹੜਾ ਉਹ ਕਹਿੰਦੀਆਂ ਨੇ ਤੇ ਅਸੀਂ ਇਹਦੀ ਪਰਮਿਸ਼ਨ ਦੇ ਨਾਲ ਉਹ ਦਸ ਲੱਖ ਚੱਕਿਆ ਆ, ਬਿਲਕੁਲ ਕੋਰੇ ਕਾਗਜ਼ਾਂ ਵਾਂਗੂ ਗੱਲ ਝੂਠ ਆ ਜੀ, ਬਿਲਕੁਲ ਉਹ ਝੂਠ ਆ, ਉਹ ਚ ਇੱਕ ਪਰਸੈਂਟ ਵੀ ਸੱਚਾਈ ਨਹੀਂ ਹੈਗੀ।
ਅਸੀਂ ਉਹ ਵੀ ਮੁਕੱਦਮਾ, ਉਹ ਵੀ ਅਸੀਂ ਕੇਸ ਕਰ ਰਹੇ ਹਾਂ ਫਰਾਡ ਦਾ, ਉਹ ਵੀ ਅਸੀਂ ਫਰਾਡ ਦਾ ਕੇਸ ਕਰ ਰਹੇ ਹਾਂ।
ਉਹ ਧੋਖੇ ਨਾਲ ਧੋਖੇ ਨਾਲ ਚੱਕਿਆ ਜੀ ਉਹ ਪੈਸੇ।
ਪੈਸੇ ਵਿਡਰਾ ਕੀਤੇ ਆ ਔਰ ਬੈਂਕ ਵਿੱਚ ਕੀਤੇ ਆ, ਬੈਂਕ ਮੈਨੇਜਰ ਜਾਂ ਜਿਹਨੇ ਪੈਸੇ ਕਢਾਏ ਆ, ਸਾਈਨ ਹੋਏ ਆ, ਉਹ ਵੀ ਸਾਈਨ ਜਿਹੜੇ ਆ ਉਹ ਚੈੱਕ ਕੀਤੇ, ਚੈੱਕ ਕਰਾਏ ਜਾਣਗੇ ਤਾਂ ਉਹ ਵੀ ਅੰਦਰ ਜਾਣਗੇ। ਤੁਸੀਂ ਵੇਟ ਕਰੋ, ਹੌਲੀ ਹੌਲੀ ਸਲੋਲੀ ਸਲੋਲੀ ਆਪਾਂ ਕੰਮ ਕਰਾਂਗੇ ਤਾਂ ਇਹਨਾਂ ਨੂੰ ਬਣਦੀ ਕਾਰਵਾਈ ਦੇ ਅਧੀਨ ਚਾਰਜ ਕਰਾਵਾਂਗੇ। ਇਹ ਹੁਣ ਅਰੈਸਟ ਹੋਣਗੇ ਬਹੁਤ ਜਲਦੀ, ਇਹ ਹੁਣ ਜੇਲ੍ਹ ਜਾਣ ਦੀ ਤਿਆਰੀ ਕਰ ਲੈਣ। ਤਾਂ ਪਹਿਲੀ ਗੱਲ ਤਾਂ ਹੁਣ ਜ਼ਮੀਨ ਸੇਫ ਹੋ ਗਈ ਹੈ ਜੀ, ਇਹਨਾਂ ਨੂੰ ਕੋਈ ਡਰ ਨਹੀਂ ਹੈ, ਇਹਨਾਂ ਨੂੰ ਇਨਸਾਫ ਮਿਲ ਗਿਆ ਹੈ।
ਹਾਂਜੀ ਹਾਂਜੀ।
ਇਹ ਤਾਂ ਹੁਣ ਤੁਸੀਂ, ਤੁਹਾਡਾ ਨਾਮ ਕੀ ਕਾਲਰ ਹੈ, ਤੁਹਾਡਾ ਨਾਮ ਦੱਸਣਾ ਚਾਹੁੰਦੇ ਜਾਂ ਨਹੀਂ?
ਮੈਂ ਹਾਂਜੀ, ਮੇਰਾ ਮੇਰਾ ਨਾਂ ਜੀ ਅਮਨਦੀਪ ਸਿੰਘ ਹੈ ਜੀ ਮੇਰਾ ਨਾਂ।
ਅਮਰਜੀਤ, ਜਿਹੜਾ ਤੁਹਾਨੂੰ ਅੱਜ ਇਨਸਾਫ ਮਿਲਿਆ ਤੁਹਾਡੇ ਪਿੰਡ ਨੂੰ, ਤੁਹਾਡੀ ਭੂਆ ਨੂੰ, ਤੁਸੀਂ ਖੁਸ਼ ਹੋ? ਤੁਹਾਡਾ ਪਿੰਡ ਖੁਸ਼ ਹੈ ਮੇਰੇ ਤੇ ਜਾਂ ਨਹੀਂ?
ਹਾਂਜੀ ਹਾਂਜੀ ਬਿਲਕੁਲ BASSI ਸਾਹਿਬ ਜੀ ਖੁਸ਼ ਆ, ਅਸੀਂ ਤਾਂ ਤੁਹਾਡਾ ਸ਼ੋਅ ਐਵਰੀ ਡੇ ਦੇਖਦੇ ਹੁੰਦੇ ਆ। ਬਿਲਕੁਲ ਜਿਹੜੀ ਤੁਸੀਂ ਗੱਲ ਕਰਦੇ ਆ ਉਹ ਟਾਂਕੇ ਟਾਂਕ ਟਾਂਕੇ ਦੀ ਜੋੜ ਤੇ ਬਿਲਕੁਲ ਸਹੀ ਤੇ ਸੱਚੀ ਕਰਦੇ ਆ ਉਹ। ਇਸ ਕਰਕੇ ਸਾਨੂੰ ਤੁਹਾਡੇ ਤੇ ਪੂਰਾ ਮਾਣ ਸੀ, ਆਸ ਸੀ ਤੇ ਸਾਡੀ ਭੂਆ ਨੂੰ ਇਨਸਾਫ ਤੁਹਾਡੇ ਥਰੂ ਮਿਲੂਗਾ ਔਰ ਤੁਸੀਂ ਦਵਾਇਆ ਵੀ। ਔਰ ਮੈਂ ਤਾਂ ਇਹ ਕਹਿੰਦਾ ਵੀ ਬਿਲਕੁਲ ਅੱਗੇ ਤੋਂ ਵੀ ਜਿਹੜੇ ਇਹੋ ਜਿਹੀਆਂ ਤੀਵੀਆਂ ਇਹ ਕੰਮ ਕਰਦੀਆਂ ਨੇ, ਕਿਸੇ ਮਾਤੜ ਬੰਦੇ ਨਾਲ, ਕਿਸੇ ਪਰਸਨ ਨਾਲ ਵੀ ਕਰਦੀਆਂ ਨੇ, ਚਾਹੇ ਉਹ ਬੰਦਾ ਆ ਚਾਹੇ ਲੇਡੀ ਨਾਲ, ਇਹੋ ਜਿਹਾ ਕੰਮ ਹੁੰਦਾ ਆ, ਉਹਨਾਂ ਦੇ ਅੱਗੇ ਤੋਂ ਨਕੇਲ ਪੈ ਜਾਵੇ ਵੀ ਇਹ ਕੰਮ ਕਰਨ ਤੋਂ ਉਹ ਗੁਰੇਜ਼ ਆ ਜਾਣ ਵੀ ਅਸੀਂ ਇਹ ਕੰਮ ਕਰਨਾ ਨਹੀਂ।
ਹੁਣ ਕਿਹੜੇ ਮੂੰਹ ਦੇ ਨਾਲ ਇਹ ਹੁਣ ਮੈਂ- ਇਹਨੇ ਹੁਣ ਉਸ ਪਿੰਡ ਵੀ ਰਹਿਣਾ? ਇਹ ਗੁਰਵਿੰਦਰ ਕੌਰ ਮੇਰੇ ਖਿਆਲ ਚ ਰਾਤ ਦੀ ਚਲੇ ਵੀ ਗਈ ਹੋਣੀ ਔਰ ਮੁੰਡੇ ਰੱਖਣੀ ਵੀ ਨਹੀਂ ਹੁਣ। ਉਹਨੂੰ ਪਤਾ ਕਿ ਹੁਣ ਜ਼ਮੀਨ ਤਾਂ ਮਿਲਣੀ ਨਹੀਂ, ਮੈਂ ਇਹਦੇ ਕੋਲ ਕੀ ਕਰਾਉਣਾ? ਚਾਰ ਪੰਜ ਬੱਚਿਆਂ ਦੀ ਮਾਂ ਦੇ ਕੋਲ ਮੈਂ ਕੀ ਕਰਾਉਣਾ? ਉਹਨ ਵੀ ਰੱਖਣਾ ਹੁਣ ਇਹਨੂੰ, ਇਹਨੂੰ ਹੁਣ ਪਿੰਡ ਵਿੱਚ ਵੀ ਨਹੀਂ ਰਹਿਣਾ ਉੱਥੇ। ਇੱਥੇ ਪਿੰਡ ਦੇ ਲੋਕਾਂ ਨੂੰ ਨਹੀਂ ਪਤਾ ਸੀ ਉਸ ਪਿੰਡ ਵਿੱਚ ਰਹਿ ਰਹੀ ਆ। ਔਰ ਨਾਨੀ ਨੂੰ ਵੀ ਸ਼ਰਮ ਚਾਹੀਦੀ ਆ ਕਿ ਤੂੰ ਚੌਂ ਪੰਜਾਂ ਬੱਚਿਆਂ ਦੀ ਮਾਂ ਆ ਔਰ ਤੂੰ ਇਹ ਕੰਮ ਕਰ ਰਹੀ ਆ, ਤੂੰ ਦੂਜੇ ਦੀ ਜ਼ਮੀਨ ਦੇ ਉੱਪਰ ਅੱਖ ਰੱਖ ਰਹੀ ਆ, ਪੰਦਰਾਂ ਸਾਲਾਂ ਤੋਂ ਹਾਲਾ ਜ਼ਬਰਦਸਤੀ ਖਾ ਰਹੀ ਆ। ਔਰ ਰਵੀ ਨਾਮ ਦਾ ਵਿਅਕਤੀ ਜਿਹੜਾ ਹੈ ਝੂਠ ਬੋਲਦਾ ਹੈ, ਮੁੱਕਰ ਗਿਆ ਆ। ਇਹ ਪਿਰਥੀ ਨਾਂ ਦੇ ਵਿਅਕਤੀ ਨੂੰ ਲਿਜਾ ਕੇ ਪੁਲਿਸ ਸਟੇਸ਼ਨ ਇਹਨੂੰ ਦਬਕਾ ਰਿਹਾ ਆ, ਇਹਨੂੰ ਥ੍ਰੈਟ ਕਰ ਰਿਹਾ ਕਿ ਅਸੀਂ ਤੈਨੂੰ ਏਅਰਪੋਰਟ ਤੇ ਐਂਟਰੀ ਨਹੀਂ ਹੋਣ ਦੇਵਾਂਗੇ। ਕਿਹੜੀ ਕਪੈਸਿਟੀ ਵਿੱਚ ਪਿਰਥੀ ਤੁਸੀਂ ਗੱਲ ਕਰ ਰਹੇ ਹੋ? ਕਿਹੜੀ ਕਪੈਸਿਟੀ ਤੁਹਾਡੇ ਕੋਲ?
ਇਹ
Who are you?
ਯਾ ਇਹ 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 BASSI ਸਾਹਿਬ ਜੀ ਸਾਰੀ ਸਾਰੀ ਮਿਲੀ ਭੁਗਤ ਤੇ ਗਿੰਦਰ ਕੌਰ ਦੀ ਹੈ। ਗਿੰਦਰ ਕੌਰ ਇਹ ਧਮਕੀਆਂ ਦਵਾਉਂਦੀ ਹੈ, ਜੇ ਤੋਂ ਵੀ ਦਵਾਉਂਦੀ ਹੈ, ਜੋ ਕਾਰਨਾਮਾ ਕਰਦੀ ਹੈ ਗਿੰਦਰ ਕੌਰ ਹੀ ਕਰਦੀ ਹੈ ਜੀ ਇਹ।
ਕਿ ਮੁਫਤ ਪੈਸੇ ਮਿਲੇ ਸੀ, ਪੈਸਾ ਨੂੰ ਖਾਣ ਨੂੰ ਦਿੱਤਾ, ਪੈਸਾ ਖਾਣ ਨੂੰ ਰਵੀ ਨੂੰ ਮਿਲ ਗਿਆ ਜਾਂ ਨਹੀਂ ਮਿਲਿਆ, ਪੈਸਾ ਖਾਣ ਨੂੰ ਪਿਰਥੀ ਨੂੰ ਮਿਲ ਗਿਆ ਜਾਂ ਨਹੀਂ ਮਿਲਿਆ, ਬਟ ਮੇਰੇ ਇਹਦੇ ਪਿੱਛੇ ਕੁਛ ਨਾ ਕੁਛ ਕਾਰਨ ਹੋਣਗੇ ਜਿਹੜੇ ਲੋਕ ਇਹਨਾਂ ਮਗਰ ਗਏ ਹੋਣਗੇ।
ਹਾਂਜੀ
ਕਿਸੇ ਦੀ ਜ਼ਮੀਨ ਹੈ, ਕਿਸੇ ਦਾ ਪਰਿਵਾਰ ਹੈ, ਇਹ ਲੋਕ ਪਹਿਲਾ ਬੱਚਾ ਮਾਰ ਚੁੱਕੇ ਨੇ, ਪੋਸਟਮਾਰਟਮ ਹੋਇਆ ਨਹੀਂ ਹੋਇਆ, ਉਹਦੇ ਪਿੱਛੇ ਵੀ ਅਸੀਂ ਅਹ, ਲੜਾਈ ਲੜ ਰਹੇ ਹਾਂ। ਕੱਲ ਦੀ ਮੈਂ ਗੱਲ ਕਰ ਰਿਹਾ ਕਿ ਅਸੀਂ ਚੈੱਕ ਕਰਨਾ ਕਿ ਪੋਸਟਮਾਰਟਮ ਕਿਉਂ ਨਹੀਂ ਹੋਇਆ, ਕਿਉਂ ਨਹੀਂ ਕਰਾਇਆ ਗਿਆ। ਸੋ ਅਸੀਂ ਬਹੁਤ ਕੁਝ ਕਰ ਰਹੇ ਹਾਂ, ਇੰਤਜ਼ਾਰ ਕੀਤਾ ਜਾਵੇ ਔਰ ਜੋ ਕੁਝ ਵੀ ਕਰ ਸਕਦੇ ਹਾਂ ਅਸੀਂ ਕਾਨੂੰਨ ਦੇ ਮੁਤਾਬਕ ਕੀਤਾ ਆ ਤੇ ਕਾਨੂੰਨ ਜਿੰਨਾ ਸਾਨੂੰ ਅੱਗੇ ਦੇਵੇਗਾ ਉੱਥੇ ਤੱਕ ਅਸੀਂ ਕਰਾਂਗੇ। ਅਤੇ ਇੱਕ ਚੀਜ਼ ਦੱਸਣਾ ਚਾਹਾਂਗੇ ਕਿ ਹੁਣ ਪ੍ਰਿਥੀਪਾਲ, ਗੁਰਵਿੰਦਰ ਕੌਰ, ਨਾਨੀ ਅਤੇ ਇਹ ਆਪਣੇ ਕੱਪੜੇ ਤਿਆਰ ਕਰ ਰੱਖ ਲੈਣ ਜੇਲ੍ਹ ਜਾਣ ਲਈ। ਬੜੀ ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ।
ਜੀ ਜੀ ਸ਼ੁਕਰੀਆ ਜੀ।
Thank you so much.
ਧੰਨਵਾਦ।